ਸਰ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਸਰ ਜੀ ਸਾਰਿਆਂ ਨੂੰ, ਜੈ ਹਿੰਦ। ਮੇਰਾ ਨਾਮ ਸਰ ਅਰ- ਅਰਜੁਨ ਕਾਲੜਾ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਪ੍ਰੀਤਮ ਨਗਰ, ਪਲਾਈ ਰੋਡ, ਫਗਵਾੜਾ।
ਇਹ ਕੀ ਮਾਮਲਾ ਕੀ, ਜਿਹੜੀ ਇੱਕ ਵੀਡੀਓ ਤੁਹਾਡੀ ਬਣਾਉਣ ਡਿਆ ਬੰਦਾ ਕੋ ਪਾਉਂਦਾ ਪਿਆ ਵੀ ਐਕਟਿਵਾ ਲੈ ਕੇ ਗਏ, ਕੀ ਮਾਮਲਾ ਕੀ ਸਾਰਾ ਸਾਰਾ?
ਭਾਜੀ, ਮਾਮਲਾ ਐਕਚੁਅਲੀ ਇਦਾਂ ਆ, ਮਿਤੀ ਸੋਲਾਂ ਸੋਲਾਂ ਦੇਖ ਲਓ ਆਪਣੀ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਮੁੰਡਾ ਇਹ ਸੀਗਾ ਆਪਣਾ ਧਰਮਪਾਲ ਬੈਂਸ, ਸਨ of Gurmej Singh, ਗਲੀ ਨੰਬਰ ਦੋ, ਮਹੱਲਾ ਕੀਰਤੀ ਨਗਰ। ਇਹਨੂੰ ਸਰ ਜੀ ਆਪਾਂ ਨੂੰ ਗੱਡੀ ਲੈ ਗਏ ਨੂੰ ਛੇ ਮਹੀਨੇ ਹੋ ਗਏ। ਇਹ ਸਾਡੇ ਕੋਲ ਹਫਤੇ ਲਈ ਗੱਡੀ ਲੈ ਗਿਆ ਸੀ ਰੈਂਟ ਤੇ, ਕਿ ਹਫਤੇ ਲਈ ਮੈਂ ਤੇਰੀ ਗੱਡੀ ਚਾਹੀਦੀ ਰੈਂਟ ਤੇ। ਅੱਗੇ ਮੇਰੇ ਕੋਲ ਗੱਡੀਆਂ ਲੈ ਕੇ ਜਾਂਦਾ ਰਿਹਾ, ਸਾਰੇ ਪ੍ਰੂਫ ਪਏ ਇਹਦੇ। ਗੱਡੀਆਂ ਲੈ ਕੇ ਜਾਂਦਾ ਰਿਹਾ, ਟਾਈਮ ਸਿਰ ਵਾਪਸ ਕਰਦਾ ਰਿਹਾ। ਇਹ ਐਤਕੀ ਗੱਡੀ ਲੈ ਕੇ ਗਿਆ ਮੇਰੇ ਤੋਂ, ਛੇ ਮਹੀਨੇ ਹੋ ਗਏ, ਨਾ ਗੱਡੀ ਵਾਪਸ ਦੇ ਰਿਹਾ, ਨਾ ਪੈਸੇ ਵਾਪਸ ਦੇ ਰਿਹਾ ਤੇ ਨਾ ਹੀ ਗੱਡੀ ਦਾ ਕੋਈ ਰੈਂਟ ਦੇ ਰਿਹਾ। ਉਹਦੇ ਵਿੱਚ ਮੇਰੀ ਮਾਤਾ ਕੋ ਮੈਂ ਕੋ ਕਿਸੇ ਹੋਰ ਕੇਸ 'ਚ ਫਸਿਆ ਸੀਗਾ ਤੇ ਮੇਰੀ ਮਾਤਾ ਕੋ ਘਰੋਂ ਇੱਕ ਤਿੰਨ ਲੱਖ ਰੁਪਈਆ ਲੈ ਕੇ ਗਿਆ ਹੋਇਆ, ਉਹਦੀ ਸਾਰੀ ਸਟੇਟਮੈਂਟ ਹੈਗੀ ਆ ਤਿੰਨ ਲੱਖ ਰੁਪਏ ਦੀ, ਤੇ ਸਕੂਟੀ ਲੈ ਕੇ ਗਿਆ ਹੋਇਆ ਜੁਪੀਟਰ ਦੋ ਹਜ਼ਾਰ ਚੌਵੀ ਮਾਡਲ, ਉਹਦਾ ਬਿੱਲ ਕੀ ਮੇਰੇ ਕੋਲ ਹੈਗਾ ਵਾ। ਇੱਕ ਇਹਨੇ ਚੈੱਕ ਦਿੱਤਾ ਵਾ ਬਲੈਂਕ, ਇਹ ਵੀ ਮੇਰੇ ਕੋਲ ਹੈਗਾ। ਇੱਕ ਚੈੱਕ ਇਹਦਾ ਲੱਗਾ ਹੋਇਆ ਵਾ, ਸਾਰੇ ਐਗਰੀਮੈਂਟ ਹੈਗੇ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਆ, ਇਹ ਇੱਕ ਦੀ ਮੇਰੇ ਇਕੱਲੇ ਦਾ ਕੇਸ ਨਹੀਂ ਹੈਗਾ, ਕਈ ਲੋਕ ਅੱਗੇ ਨਹੀਂ ਆ ਰਹੇ ਡਰਦੇ ਮਾਰੇ।
ਇਹ ਉਹੀ ਮਾਮਲਾ ਸੀ ਜਿਹੜੀਆਂ ਗੱਡੀਆਂ ਗਾਇਬ ਹੋਈਆਂ ਸ਼ਹਿਰ ਦੇ ਵਿੱਚੋਂ ਕਿਰਾਏ ਤੇ ਲੈ ਕੇ?
ਇਹ ਸਾਰਾ ਮਾਮਲੇ ਦੇ ਵਿੱਚ ਇਹ ਇਨਵੋਲਵ ਸੀਗਾ।
ਹੂੰ
ਇਹ ਬਸ ਕਿਸੇ ਨੇ ਨਾ ਕਿਸੇ ਦੀ ਕਿਸੇ ਦੀ ਸਪੋਰਟ ਕਰਕੇ ਇਹਨੂੰ ਇਹ ਬਾਹਰ ਨਿਕਲ ਗਿਆ, ਲੇਕਿਨ ਪੂਰਾ ਪੂਰਾ ਹੱਥ ਇਹਦਾ ਵਿੱਚ ਆ। ਮੈਂ ਕਹਿੰਦਾ ਪੂਰਾ ਹੱਥ ਇਹਦਾ ਵਿੱਚ ਆ। ਚੌਵੀ ਪੱਚੀ ਗੱਡੀਆਂ ਇਹਨੇ ਗਾਇਬ ਕੀਤੀਆਂ ਵਾ। ਹੁਣ ਮੈਂ ਤੁਹਾਨੂੰ ਮੈਂ ਸੁਣਾਵਾਂ ਦਾ ਰਿਕਾਰਡਿੰਗ, ਹੁਣ ਇਹ ਕਹਿੰਦਾ ਪਿਆ ਵਾ ਮੇਰੀ ਗੱਡੀ ਮੈਨੂੰ ਮੈਨੂੰ ਯਾਦ ਹੀ ਨਹੀਂ, ਕਹਿੰਦਾ ਮੈਂ ਕਿੱਥੇ ਰੱਖੀ ਆ ਗੱਡੀ।
ਹੂੰ
ਗੱਡੀ ਗਾਇਬ ਆ, ਕਹਿੰਦਾ ਮੈਨੂੰ ਯਾਦ ਹੀ ਨਹੀਂ ਮੈਂ ਗੱਡੀ ਰੱਖੀ ਕਿੱਥੇ ਆ। ਇਹ ਆਪਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹਨੇ ਬੰਦਿਆਂ ਨੇ ਕਿੰਨੀਆਂ ਗੱਡੀਆਂ ਗਾਇਬ ਕੀਤੀਆਂ। ਇਹਨੂੰ ਇਹੀ ਨਹੀਂ ਪਤਾ ਕਿ ਮੇਰੀ ਗੱਡੀ ਕਿੱਥੇ ਆ। ਚਾਰ ਤੋਂ ਪੰਜ ਦਿਨ ਦਾ ਟਾਈਮ ਮੰਗਦਾ ਵਾ।
ਸ਼ਹਿਰ ਦੇ ਬਹੁਤ ਤਗੜੇ ਤਗੜੇ ਬੰਦੇ ਦੀਆਂ ਗੱਡੀਆਂ ਗਈਆਂ ਸੀਗੀਆਂ, ਗਾਇਬ ਹੋਈਆਂ ਸੀਗੀਆਂ, ਤੇ ਵਾਪਸ ਕਰਤੀਆਂ ਜਾਂ ਹਜੇ ਵੀ ਲਾਪਤਾ ਹੀ ਹੈ ਗੱਡੀਆਂ ਕੋਈ?
ਹਾਂਜੀ। ਹੱਲੇ ਵੀ ਕਈ ਬੰਦੇ ਮੋਹਰੇ ਨਹੀਂ ਆਉਂਦੇ ਪਏ, ਲਾਪਤਾ ਵਾ। ਜਿਹੜੀਆਂ ਲੱਭ ਹੋਈਆਂ ਵਾ ਉਹ ਚ ਗਈ ਜਾਂਦੀ ਪੁਲਿਸ ਸਾਬਾਸ਼ ਸਾਬਾਸ਼ ਲਈ ਜਾਂਦੀ ਕਿ ਆਪਾਂ ਫੜ ਲਈਆਂ ਗੱਡੀਆਂ ਜੀ। ਬਸ ਸਾਡੀ ਗੱਡੀ ਹੁੰਡਈ ਵੈਨਿਊ ਦੋ ਹਜ਼ਾਰ ਚੌਵੀ ਮਾਡਲ, ਨਵੀਂ ਬ੍ਰੈਂਡ ਨਿਊ ਗੱਡੀ ਆ ਭਾਜੀ।
ਤੁਹਾਡੀ ਕਿਹੜੀ ਗੱਡੀ ਹੈ ਭਾਜੀ?
ਉਹਦੀ ਪੰਦਰਾਂ ਹਜ਼ਾਰ ਛੇ ਸੌ ਪੰਜਾਹ ਰੁਪਏ ਕਿਸ਼ਤ। ਮੇਰੀ ਮਾਤਾ ਨੂੰ ਪੁੱਛੋ ਹਰ ਮਹੀਨੇ ਕਿੱਦਾਂ ਬੈਂਕ ਵਾਲੇ ਘਰੇ ਗੇੜੇ ਮਾਰਦੇ, ਕਿੱਦਾਂ ਕਿਸ਼ਤ ਦੇ ਸਾਨੂੰ ਪਤਾ।
ਕੀ ਨੰਬਰ ਕੀ ਗੱਡੀ ਦਾ?
ਨਾ ਸਾਡੇ ਹੱਥ ਗੱਡੀ ਨਾ ਕੁਛ।
ਨੰਬਰ ਕੀ ਗੱਡੀ ਦਾ?
ਗੱਡੀ ਦਾ ਨੰਬਰ P B ਛੱਤੀ K ਅੱਠ ਚਾਰ ਚਾਰ ਨੌਂ। ਜੇ ਕਿਸੇ ਨੂੰ ਵੀ ਗੱਡੀ ਦਿਖੇ ਸਾਨੂੰ ਨਾਲ ਹੀ ਸਾਡੇ ਨਾਲ ਸੰਪਰਕ ਕਰਨ।
ਤੁਸੀਂ ਇਹਦੀ ਕੰਪਲੇਂਟ ਦਿੱਤੀ ਹੈ ਥਾਣੇ?
ਕੰਪਲੇਂਟ ਦਿੱਤੀ ਹੈ ਸਾਰਾ, ਦੇਖੋ ਕੰਪਲੇਂਟ ਦਿੱਤੀ ਨੂੰ ਵੀ ਮੇਰੇ ਹਿਸਾਬ ਨਾਲ ਸਾਨੂੰ ਸੱਤ ਮਹੀਨੇ ਹੋਏ ਕੰਪਲੇਂਟ ਦਿੱਤੀ।
ਸੱਤ ਮਹੀਨੇ।
ਕਿਹੜੇ
ਐਸਪੀ ਮੈਡਮ ਕਰਦੇ ਐਸਐਚਓ ਨੂੰ ਫੋਨ ਕੀ ਹੋ ਗਿਆ ਕੰਮ ਤੁਹਾਡਾ ਹੋ ਗਿਆ। ਐਸਐਚਓ ਸਾਹਿਬ ਕੋਲ ਜਾਈਦਾ ਵਾ, ਉਹ ਕਹਿੰਦੇ ਆ ਤੂੰ ਮੈਂ ਮੈਂ ਮੀਟਿੰਗ 'ਚ ਆਇਆ, ਇੱਦਾਂ ਵਾ ਜਾਂ ਉੱਦਾਂ ਵਾ, ਮਤਲਬ ਕਿ ਟਾਈਮ ਤੇ ਟਾਈਮ ਪਾਈ ਜਾਂਦੇ ਆ ਕਿ ਆਪਾਂ ਇੱਥੇ ਬਿਜ਼ੀ ਆ, ਅਸੀਂ ਉੱਥੇ ਬਿਜ਼ੀ ਆ। ਲੇਕਿਨ ਮੇਨ ਬੰਦਾ ਕੀ ਕਰੇ ਦੱਸੋ? ਹੁਣ ਗੱਡੀ ਤੋਂ ਬਿਨਾਂ ਮੇਰਾ ਬੱਚਾ ਛੋਟਾ ਤੇ ਗੱਡੀ ਤੋਂ ਬਿਨਾਂ ਹਰ ਪਾਸੇ ਕਿਤੇ ਵੀ ਜਾਣਾ ਔਖਾ ਹਨਾ। ਤੇ ਦੂਜੀ ਗੱਲ ਮੇਰਾ ਵਪਾਰ ਵੀ ਉਹੀ ਹੈ ਗੱਡੀਆਂ ਦਾ ਹੀ। ਗੱਡੀ ਮੇਰੇ ਕੋਲ ਹੋਊਗੀ ਨਹੀਂ, ਮੈਂ ਕੰਮ ਕਿੱਦਾਂ ਕਰੂੰਗਾ, ਰੋਟੀ ਕਿੱਦਾਂ ਖਾਊਂਗਾ?
ਕੌਣ ਹੈ, ਕੌਣ ਹੈ ਬੰਦਾ ਧਰਮਪਾਲ ਬੰਦਾ ਕੌਣ ਹੈ? ਕੀ ਕੰਮ ਕਾਰ ਕਰਦਾ ਬੰਦਾ?
ਧਰਮਪਾਲ ਭਾਜੀ ਇਹ ਇਹ ਕੰਮ ਹੀ ਭਾਜੀ ਇਹਦਾ ਫਰੋਡ ਦਾ ਕੰਮ ਆ।
ਫਰੂਟ ਦਾ?
ਫੋਟੋ ਤੁਹਾਨੂੰ ਦਿਖਾਣਾ ਇਹਦੀ, ਫਰੋਡ ਹੈ ਇੱਕ ਨੰਬਰ ਦਾ।
ਪਹਿਲਾਂ ਇਹਨੇ ਦਫ਼ਤਰ ਖੋਲ੍ਹਿਆ ਦਾਣਾ ਮੰਡੀ ਗੇਟ ਨੰਬਰ ਦੋ 'ਚ, ਹੁਣ ਇਹਨੇ ਦਫ਼ਤਰ ਖੋਲ੍ਹਿਆ ਹੋਇਆ ਵਾ ਆਪਣਾ ਅਪਲਾਈ ਰੋਡ ਤੇ, ਜਿੱਥੇ ਕਹਿ ਨਾ ਸਕੂਟਰੀ ਦਾ, ਅਪਲਾਈ ਰੋਡ ਤੇ ਦਫ਼ਤਰ ਖੋਲ੍ਹਿਆ ਹੋਇਆ ਉਹਨੇ। ਸਾਰੇ ਜਣੇ ਇਹਨੂੰ ਧਿਆਨ ਨਾਲ ਦੇਖੋ, ਇਹ ਬੰਦਾ, ਇਹ ਬੰਦੇ ਤੋਂ ਬਚ ਕੇ ਰਹਿਣਾ ਜਿੰਨਾ ਬਚ ਸਕਦੇ ਆ। ਸ਼ਹਿਰ ਦਾ ਡਿਫਾਲਟਰ ਬੰਦਾ ਬਣਿਆ ਹੋਇਆ। ਇਹ ਨਾਲ ਤੁਹਾਨੂੰ ਮੈਂ ਆਪਣੀ ਗੱਡੀ ਦੀਆਂ ਫੋਟੋਆਂ ਦਿਖਾਨਾ। ਗੱਡੀ ਵੀ ਬਿਲਕੁਲ ਤੁਸੀਂ ਦੇਖੋਗੇ ਨਵੀਂ ਗੱਡੀ ਲੈ ਕੇ ਗਿਆ, ਇਹਦੇ ਸਾਰੇ ਪ੍ਰੂਫ ਆ, ਸਾਰੀ ਇਹਦੀ ਰਿਕਾਰਡਿੰਗ ਹੈਗੀ ਆਪਣੇ ਕੋਲ। ਤੇ ਹੁਣ ਦੇਣ ਦਾ ਨਾਮ ਹੀ ਨਹੀਂ ਲੈ ਰਿਹਾ ਗੱਡੀ, ਬਸ ਬਹਾਨੇ ਲਾਈ ਜਾਂਦਾ ਪਿਆ, ਤੈਨੂੰ ਮੈਂ ਇੱਦਾਂ ਕਰ ਦੂੰਗਾ, ਮੈਂ ਪੈਸੇ ਹੁਣ ਕਹਿੰਦਾ ਵਾਂ ਪੈਸੇ ਦੇ ਦੂੰਗਾ ਗੱਡੀ ਦੇ, ਮੇਰੇ ਕੋਲ ਗੱਡੀ ਹੋਣੀ ਨਹੀਂ ਹੈ ਅਰੇ ਮੈਨੂੰ ਕੁਛ ਵੀ ਹੋਇਆ, ਮੈਂ ਸੁਸਾਈਡ ਕਰਾਂ, ਕੁਛ ਵੀ ਹੋਵੇ, ਇਹ ਜ਼ਿੰਮੇਦਾਰ ਆ। ਬਸ ਮੈਂ ਇੰਨਾ ਜ਼ਿਆਦਾ ਦੁਖੀ ਹੋਇਆ ਪਿਆ, ਹੋਰ ਕੁਛ ਨਹੀਂ ਮੇਰੇ ਤੋਂ ਹੱਲ ਹੈ। ਬਾਕੀ ਮੇਰੀ ਮਾਤਾ ਨੂੰ ਇੱਕ ਵਾਰ ਪੁੱਛ ਲਓ ਭਾਵੇਂ ਸਾਰਾ ਕੁਛ।
ਕੀ ਨਾਂ ਤੁਹਾਡਾ?
ਅਨੀਤਾ।
ਕੀ ਮਾਮਲਾ ਕੀ ਸਾਰਾ, ਮਾੜਾ ਸਪਸ਼ਟੀਕਰਨ ਦਿਓ ਸਾਰਾ ਮਾਮਲੇ ਦਾ।
ਇਹ ਸਾਡੇ ਕੋਲ ਮਤਲਬ ਕਿ ਬੇਟਾ ਇਹਨਾਂ ਨਾਲ ਕੰਮ ਕਰਦਾ ਸੀਗਾ ਇਹਦੇ ਨਾਲ, ਤੇ ਗੱਡੀ ਸਾਡੇ ਕੋਲ ਰੈਂਟ ਤੇ ਅੱਗੇ ਵੀ ਲੈਂਦਾ ਸੀਗਾ, ਪਰ ਹੁਣ ਲੈ ਕੇ ਗਿਆ। ਅੱਗੇ ਤਾਂ ਚਲੋ ਆਈ ਚਲਾਈ ਕਰੀ ਜਾਂਦਾ ਸੀ ਪੈਸਿਆਂ ਦੀ, ਹੁਣ ਲੈ ਕੇ ਗਿਆ ਤੇ ਗੱਡੀ ਵਾਪਸ ਹੀ ਨਹੀਂ ਦਿੰਦਾ ਪਿਆ। ਅਸੀਂ ਥਾਣੇ ਦੇ ਵੀ ਚੱਕਰ ਮਾਰ ਮਾਰ ਕੇ ਥੱਕ ਗਏ ਆ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ ਗੇੜੇ ਮਾਰਦੇ ਨੂੰ?
ਸੱਤ ਮਹੀਨੇ ਹੋ ਗਏ, ਸੱਤਵਾਂ ਮਹੀਨਾ ਲੱਗ ਗਿਆ।
ਕੀ ਕਹਿੰਦੇ ਕਿ ਤੁਹਾਨੂੰ ਹੁਣ ਉਹ?
ਹੁਣ ਇਹੀ ਉੱਥੇ ਕਹਿੰਦਾ ਥਾਣੇ ਕਿ ਗੱਡੀ ਮੈਨੂੰ ਪਤਾ ਨਹੀਂ, ਮੈਨੂੰ ਯਾਦ ਨਹੀਂ। ਉਹ ਤਾਂ ਇਹੀ ਕਹਿੰਦੇ ਹੁਣ ਪਤਾ ਨਹੀਂ।
ਐਂਡ 'ਚ ਕਹਿੰਦੇ ਵੀ ਇਹਦੀ ਗੱਲ ਕੋਈ ਐਫ ਆਈ ਆਰ ਲਾਂਚ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ।
ਤੇ ਕੋਈ ਕਾਰਵਾਈ ਕੋਈ ਨਹੀਂ ਕੀਤੀ ਪੁਲਿਸ ਨੇ ਅਜੇ ਤੱਕ?
ਹਜੇ ਤਾਂ ਨਹੀਂ ਕੀਤੀ ਕੋਈ। ਇਹ ਫੜਿਆ ਤਾਂ ਸੀਗਾ ਇਹਨੂੰ, ਪਰ ਛੱਡ ਦਿੱਤਾ ਸੀਗਾ।
ਕੀ ਮੰਗ ਕਰਦੇ ਹਨ ਪ੍ਰਸ਼ਾਸਨ ਤੋਂ ਤੁਸੀਂ ਦੁਬਾਰਾ?
ਅਸੀਂ ਇਹੀ ਮੰਗ ਕਰਦੇ ਸਾਡੀ ਗੱਡੀ ਦਾ ਪੈਸਾ ਦਵਾਇਆ ਜਾਏ। ਪੈਸੇ ਵੀ ਮੇਰੇ ਕੋਲ ਲੈ ਕੇ ਗਿਆ ਵਾ ਘਰੋਂ।
ਇੱਕ ਐਕਟਿਵਾ ਦਾ ਵੀ ਰੌਲਾ ਪਾਉਂਦਾ ਵੀ ਐਕਟਿਵਾ ਚੱਕ ਕੇ ਲੈ ਗਏ, ਸੀਸੀਟੀਵੀ ਪਾਉਣ ਡਿਆ ਗ- ਉਨ- ਲੋਕਾਂ ਨੂੰ।
ਉਹ ਉਹ ਤਾਂ ਗੱਲ ਕਰਕੇ ਇਹਦੀ ਮੈਡਮ ਕੋਲ ਲੈ ਗਏ।
ਉਹ
ਉਹ ਤਾਂ ਮੈਡਮ ਕੋਲ ਲਿਆਂਦੀ ਸੀਗੀ ਅਸੀਂ।
ਕਿਹੜੀ ਮੈਡਮ ਕੋਲੋਂ?
ਜਿਹੜੀ ਇਹਦੇ ਦਫ਼ਤਰ 'ਚ ਕੰਮ ਕਰਦੀ ਸੀ।
ਸਾਨੂੰ ਵੀ ਕਨਵੈਂਸ ਹੈ ਨਹੀਂ ਸੀਗਾ ਕਿ ਸਾਨੂੰ ਕਨਵੈਂਸ ਦੇ ਚਲਾਉਣ ਨੂੰ ਕੋਈ, ਇਹ ਤਾਂ ਇਹ ਸਕੂਟੀ ਲੈ ਕੇ ਆਂਦੀ ਸੀਗੀ।
ਹੂੰ ਹੂੰ
ਉਹ ਤਾਂ ਕਿਹਾ ਸਕੂਟੀ ਸਾਡੀ ਵਾਪਸ ਲੈ ਲਾ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਸਾਡੀ ਗੱਡੀ ਦਵੇ, ਸਾਡੀ ਸਕੂਟਰੀ ਦਵੇ, ਆਪਣੀ ਸਕੂਟੀ ਵਾਪਸ ਲੈ
ਯਾਨੀ ਕਿ ਚਾ।
ਅਸੀਂ ਦੇ ਹੀ ਦੇਣੀ ਵਾਪਸ ਜੇ ਅਗਲਾ
ਲਵੇ। ਅਸੀਂ ਯਾਰ ਅੱਗੇ ਕੀ ਕਰਨੀ ਆ? ਸਾਡੀ ਕਿਤੇ ਗਿਆਰਾਂ ਲੱਖ ਰੁਪਏ ਦੀ ਗੱਡੀ ਰੱਖੀ ਹੋਈ ਆ, ਹੁਣ ਇਹਦੀ ਪੱਚੀ ਤੀਹ ਹਜ਼ਾਰ ਦੀ ਸਕੂਟੀ ਨੂੰ ਰੱਖ ਕੇ ਅਸੀਂ ਕੀ ਕਰਨਾ?
ਪੈਸਾ ਵੱਖਰਾ ਵਾ।
ਮੇਨ ਗੱਲ ਸਾਰੀ ਇਹ ਆ।